ਪੰਜਾਬੀ ਸਿੰਘਾਂ ਨੂੰ ਮਾਰਿਆ ਜਾ ਰਿਹਾ ਸੀਗਾ, ਨੌਜਵਾਨ ਜਿਹੜੇ ਬੇਕਸੂਰ ਆ, ਖੇਤ ਜਾਂਦੇ ਹੁੰਦੇ ਸੀ ਤੇ ਪੁਲਿਸ ਦੇ ਐਨਕਾਊਂਟਰਾਂ ਦੇ ਵਿੱਚ ਮਾਰੇ ਜਾਂਦੇ ਸੀ। ਉਸ ਮਾਹੌਲ ਨੂੰ ਬਦਲਣ ਲਈ ਏਜੰਸੀਆਂ ਨੇ ਕੁਝ ਬੰਦੇ ਪਲਾਂਟ ਕੀਤੇ ਸੀ, ਜਿਨ੍ਹਾਂ ਵਿੱਚ ਗਾਇਕ ਵੀ ਸੀ ਤੇ ਕੁਝ ਬਾਬੇ ਵੀ ਸੀ। ਗਾਇਕਾਂ ਦਾ ਕੰਮ ਸੀ ਵੀ ਲੋਕਾਂ ਨੂੰ ਮਨੋਰੰਜਨ ਚ ਲਾਓ, ਵੀ ਜਿਹੜਾ ਸੋਗ ਫੈਲਿਆ ਵਾ, ਸੋਗ ਨੂੰ ਘਟਾ ਕੇ ਤੇ ਮਨੋਰੰਜਨ ਚ ਲਾਓ, ਠੀਕ ਹੈ ਜੀ। ਤੇ ਜਿਹੜੇ ਬਾਬਿਆਂ ਦਾ ਕੰਮ ਸੀ ਵੀ ਇਹਨਾਂ ਨੂੰ ਅਧਿਆਤਮ ਵੱਲ ਮੋੜੋ, ਵੀ ਜਿਹੜੇ ਇਹਨਾਂ ਦੇ ਵਿੱਚ ਬਗਾਵਤੀ ਜਿਹੜਾ ਖੂਨ ਆ, ਉਹਨੂੰ ਠੰਡਾ ਕਰਕੇ, ਖੂਨ ਨੂੰ, ਪੰਜਾਬੀਆਂ ਦੇ ਖੂਨ ਨੂੰ ਠੰਡਾ ਕਰਕੇ ਅਧਿਆਤਮ ਵੱਲ ਮੋੜੋ, ਠੀਕ ਆ। ਉਸੇ ਤਰ੍ਹਾਂ ਏਜੰਸੀਆਂ ਨੇ ਕੁਝ ਬੰਦੇ ਪਲਾਂਟ ਕੀਤੇ ਸੀ, ਉਹਨਾਂ ਨੇ ਆਪਦਾ ਬਖੂਬੀ ਕੰਮ ਕੀਤਾ ਵੀ ਇੱਕ ਪਾਸੇ ਤਾਂ ਪੰਜਾਬ ਦੇ 90 ਦੇ ਦਹਾਕੇ ਦੇ ਵਿੱਚ ਨੌਜਵਾਨ ਮਰ ਰਹੇ ਸੀ ਤੇ ਦੂਜੇ ਪਾਸੇ ਗਾਣੇ ਚੱਲਦੇ ਹੁੰਦੇ ਸੀ ਲੱਚਰਤਾ ਬੰਨੀ ਮੋੜਨ ਲਈ ਪੰਜਾਬੀਆਂ ਨੂੰ, ਕਿ ਮੰਜੇ ਉੱਤੇ ਬੈਠਾ ਜੱਟ ਬਣਿਆ ਨਵਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਮੂਲੀ ਨਾਲ ਗੰਢਾ ਹੋਵੇ, ਹੈ ਨਾ। ਵੀ ਅੱਜ ਉਹਨਾਂ ਨੂੰ ਕਹਿੰਦੇ ਵੀ ਇਹ ਤਾਂ ਬਾਬਾ ਬੋਹੜ ਆ, ਇਹ ਤਾਂ ਗਾਇਕੀ ਦਾ ਬਾਬਾ ਬੋਹੜ ਆ। ਤੇ ਉਸ ਸਮੇਂ ਉਹ ਬੰਦੇ ਨੇ ਯਾਰ ਗਲਤ ਗਾਣੇ ਗਾਏ ਵੇ ਆ, ਪੰਜਾਬੀਆਂ ਨੂੰ ਐਂ ਤਾਂ ਕੀ ਕਹਿਣਾ ਸੀਗਾ। ਹੁਣ 2017 ਦੀਆਂ ਨਾ ਵੋਟਾਂ ਪਈਆਂ ਸੀ ਤੇ ਉਦੋਂ ਜਿੱਦੇ ਵੋਟਾਂ ਪੈ ਗਈਆਂ ਪੰਜਾਬ 'ਚ, ਉਦੋਂ ਅਗਲੇ ਦਿਨ ਗਾਣਾ ਆ ਜਾਂਦਾ ਵੀ ਆਹ ਭਗਤ ਸਿੰਘ ਦਾ ਜਿਹੜਾ ਉਹ ਡਰਾਮਾ ਜਿਹਾ ਕਰਕੇ ਇਹਨੇ ਗਾਣਾ ਗਾਇਆ ਸੀਗਾ, ਤੁਸੀਂ ਸਾਰੇ ਨੈੱਟ ਤੇ ਪਿਆ ਸੁਣ ਲਿਓ, ਵੀ ਅਗਲੇ ਦਿਨ ਆਇਆ ਸੀਗਾ। ਤੇ ਉਹਦੇ ਵਿੱਚ ਕੀ ਦਿਖਾਇਆ ਗਿਆ ਸੀ ਵੀ ਪੰਜਾਬ ਦਾ ਸੱਤਿਆਨਾਸ ਹੋ ਗਿਆ, ਸਰਕਾਰਾਂ ਨੇ ਸੱਤਿਆਨਾਸ ਕਰਤਾ। 2017 ਚ ਆਇਆ ਸੀ ਵੋਟਾਂ ਤੋਂ ਅਗਲੇ ਦਿਨ, ਜਿੱਦੇ MLA ਦੀਆਂ ਵੋਟਾਂ ਪਈਆਂ ਸੀਗੀਆਂ। ਤੇ ਉਹਦੇ ਵਿੱਚ ਵੀ ਇਹਨੇ ਮਤਲਬ ਪੰਜਾਬ ਦਾ 1984 ਵਾਲਾ ਮਾਹੌਲ ਨਹੀਂ ਸੀ ਦਿਖਾਇਆ। ਤੇ ਉਹ ਜਿਹੜਾ ਗਾਣਾ ਆਇਆ ਉਦੋਂ, ਉਹਦਾ ਪੰਜਾਬੀਆਂ ਨੂੰ ਕੀ ਭਾਅ? ਪੰਜਾਬੀਆਂ ਨੂੰ ਤਾਂ ਤਾਂ ਭਾਅ ਹੋਣਾ ਸੀਗਾ ਜੇ ਮਤਲਬ ਉਹ ਗਾਣਾ ਆਇਆ ਹੁੰਦਾ ਵੋਟਾਂ ਤੋਂ ਪਹਿਲਾਂ, ਠੀਕ ਆ, ਵੋਟਾਂ ਤੋਂ ਪਹਿਲਾਂ ਉਹ ਗਾਣਾ ਆਇਆ ਹੁੰਦਾ ਤੇ ਉਹਦਾ ਪੰਜਾਬੀਆਂ ਨੂੰ ਭਾਅ ਹੋਣਾ ਸੀ। ਜਦੋਂ ਵੋਟਾਂ ਹੀ ਪੈ ਗਈਆਂ ਤੇ ਫਿਰ ਉਹ ਗਾਣਾ ਆਏ ਦਾ ਕੀ ਫਾਇਦਾ ਪੰਜਾਬੀਆਂ ਨੂੰ, ਹੈ ਨਾ? ਤੇ ਵੀ ਉਹ ਬੰਦਿਆਂ ਨੂੰ ਬਾਬਾ ਬੋਹੜ ਕਿਹਾ ਜਾਂਦਾ ਗਾਇਕੀ ਦਾ। ਤੇ ਮੈਨੂੰ ਲੋਕਾਂ ਦੀ ਸਮਝ ਨਹੀਂ ਆਉਂਦੀ ਵੀ ਤੁਸੀਂ ਯਾਰ ਗੱਦਾਰਾਂ ਨੂੰ ਪਛਾਣੋਗੇ ਕਦੋਂ? ਪੰਜਾਬੀਓ, ਵੀ ਗੱਦਾਰਾਂ ਨੂੰ ਤੁਸੀਂ ਪਛਾਣੋਗੇ ਕਦੋਂ? ਉਸੇ ਤਰ੍ਹਾਂ ਹੁਣ ਇਹ ਆ, ਹੁਣ ਜਿਹੜੇ ਹੈਗੇ ਆ ਵੀ ਸਟੇਜਾਂ ਤੋਂ ਜਿਹੜੇ ਕਹਿੰਦੇ ਸੀਗੇ ਵੀ ਦੀਪ ਸਿੱਧੂ ਗੱਦਾਰ ਆ, ਦੀਪ ਸਿੱਧੂ ਸੈਂਟਰ ਦਾ ਬੰਦਾ, ਦੀਪ ਸਿੱਧੂ ਫਲਾਨਾ, ਦੀਪ ਸਿੱਧੂ ਧੌਂਕਾ, ਹੈਂ। ਉਹ ਬੰਦਾ ਤਾਂ ਚੱਲ ਯੋਧਾ ਸੀਗਾ, ਕੌਮ ਲਈ ਲੜਦਾ ਲੜਦਾ ਸ਼ਹੀਦ ਹੋ ਗਿਆ, ਹੈ ਨਾ। ਤੇ ਉਹਨੂੰ ਸ਼ਹੀਦ ਹੋਣ ਤੋਂ ਬਾਅਦ ਵੀ ਕਹਿੰਦੇ ਸੀ ਕਿ ਇਹ ਤਾਂ ਕਿ ਜਨਾਨੀ ਨਾਲ ਮਰਿਆ, ਜਨਾਨੀ ਨਾਲ ਕਾਰ 'ਚ ਜਾਈ ਜਾਂਦਾ ਸੀ ਤੇ ਉਦੋਂ ਮਰਿਆ, ਇਹ ਕਿਹੜਾ ਕਿ ਯੋਧਾ, ਕੋਈ ਸ਼ਹੀਦ ਨਹੀਂ ਹੈਗੇ ਇਹ, ਹੈਂ। ਇਹੋ ਜਿਹੇ ਕੁਛ ਬੰਦੇ ਬੋਲਦੇ ਰਹੇ, ਚਲੋ ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ ਯਾਰ, ਸਾਰਿਆਂ ਨੂੰ ਪਤਾ ਹੀ ਹੈ, ਕਿਹੜਾ ਕੋਈ ਨਵੀਂ ਗੱਲ ਕਰੀ ਅਸੀਂ, ਸਾਰਿਆਂ ਨੂੰ ਪਹਿਲਾਂ ਪਤਾ ਹੀ ਆ। ਪਿਛਲਾ ਸਾਲ ਨਾ ਸਾਰਾ ਆਹੀ ਕੁਝ ਦੇਖਿਆ ਨੌਜਵਾਨਾਂ ਨੇ, ਹੈਂ। ਤੇ ਉਹ ਬੰਦੇ ਅੱਜ ਕੀ ਕਹਿਣਗੇ? ਉਹੀ ਫੇਰ ਉੱਥੇ ਜਾ ਕੇ ਸਟੇਜਾਂ ਦੇਖਣਗੇ। ਇਹ ਐ ਨਹੀਂ ਲੱਗਦਾ ਤੁਹਾਨੂੰ ਵੀ ਇਸ ਬੰਦੇ ਏਜੰਸੀਆਂ ਦੇ ਫਿੱਟ ਕੀਤੇ ਵੇ ਆ, ਵੀ ਇੱਕ ਭੀੜ ਨੂੰ ਮੋਲਡ ਕਰਕੇ ਹੋਰ ਦਿਸ਼ਾ ਦੇਣ ਵਾਸਤੇ, ਵੀ ਜੋ ਏਜੰਸੀਆਂ ਚਾਹੁੰਦੀਆਂ ਉਸ ਭੀੜ ਨੂੰ ਕਿਹੜੇ ਪਾਸੇ ਲੈ ਕੇ ਜਾਣਾ ਚਾਹੁੰਦੀਆਂ। ਇਹ ਉਹ ਬੰਦੇ ਨਹੀਂ ਲੱਗਦੇ ਤੁਹਾਨੂੰ ਵੀ ਇਹ ਉਹ ਬੰਦੇ ਆ ਵੀ ਜਿਹੜੇ ਵੀ ਹੁਣ ਭੀੜ, ਮੇਰੇ ਕਹਿਣ ਦਾ ਮਤਲਬ ਭੀੜ ਆ, ਜਿਹੜੇ ਆ ਕਿਸਾਨ ਉੱਥੇ ਧਰਨਾ ਲਾਉਣਗੇ ਜਾ ਕੇ, ਹੈ ਨਾ, ਨੌਜਵਾਨਾਂ ਨੇ ਜਾ ਕੇ ਹੱਕੀ ਮੰਗਾਂ ਦੇ ਵਾਸਤੇ ਜਿਹੜਾ ਉਹ ਧਰਨਾ ਲਾਇਆ, ਉਹਨੂੰ ਮੈਂ ਭੀੜ ਕਹਿ ਰਿਹਾ। ਉਸ ਭੀੜ ਨੂੰ ਇੱਕ ਸੈਂਟਰ ਦੀ ਜਾਂ ਆਪਾਂ ਕਹਿ ਲਈਏ ਵੀ ਏਜੰਸੀਆਂ ਦੀ ਮਨਮਰਜ਼ੀ ਦੀ ਦਿਸ਼ਾ ਵਿੱਚ ਤੋਰਨ ਲਈ ਇਹ ਕੁਛ ਬੰਦੇ ਪਲਾਂਟ ਕੀਤੇ ਹੋਏ ਆ, ਜਿਹੜੇ ਇਹ ਕਿਸਾਨ ਆਗੂ ਆ ਜਿਹੜੇ, ਹੈ ਨਾ, ਵੀ ਜਦੋਂ ਜਿਹੜਾ ਬੰਦਾ ਸਹੀ ਬੋਲਦਾ ਸੀਗਾ ਤੇ ਉਹਨੂੰ ਇਹ ਗੱਦਾਰ ਕਹਿੰਦੇ ਸੀ। ਇਹ ਤੁਹਾਨੂੰ ਉਹੋ ਜਿਹੇ ਕੁਛ ਨਹੀਂ ਲੱਗਦਾ ਗਾ? ਉਦੋਂ ਤਾਂ ਕਹਿੰਦੇ ਸੀ ਜੇ ਦੀਪ ਸਿੱਧੂ ਅੱਗੇ ਜੇਲ੍ਹ ਨਹੀਂ ਜਾਂਦਾ, ਜੇ ਉਹ ਜੇਲ੍ਹ ਜਾ ਵੜਿਆ ਸੀਗਾ, ਫਿਰ ਉਹਨੂੰ ਕਹਿੰਦੇ ਇਹ ਤਾਂ ਅੱਗੇ ਗੋਰਾ ਹੋ ਕੇ ਆ ਗਿਆ, ਵੀ ਇਹਨੇ ਉੱਥੇ ਜੇਲ੍ਹ ਕੱਟੀ, ਕੀ ਜੇਲ੍ਹ ਕੱਟੀ ਹੈ, ਵੀ ਇਹ ਤਾਂ ਗੋਰਾ ਹੋ ਕੇ ਆ ਗਿਆ। ਇਹ ਗੱਲਾਂ ਸੋਚਣ ਵਾਲੀਆਂ ਪੰਜਾਬੀਓ। ਹੁਣ ਮੇਰੀ ਗੱਲ ਸੁਣੋ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹ ਅੰਦੋਲਨ ਆ ਜਿਹੜਾ ਸਫਲ ਹੋਣਾ ਚਾਹੀਦਾ। ਪਰਮਾਤਮਾ ਅੱਗੇ ਅਰਦਾਸ ਆ, ਹੈ ਨਾ, ਰਾਤ ਦਾ ਸਮਾਂ ਇਹ, ਵੀ ਇਹ ਅੰਦੋਲਨ ਸਫਲ ਹੋਣਾ ਚਾਹੀਦਾ, ਕਿਉਂਕਿ ਇਹ ਆਪਣੀਆਂ ਜ਼ਮੀਨਾਂ, ਆਪਣੇ ਹੱਕਾਂ ਨਾਲ ਜੁੜਿਆ ਹੋਇਆ। ਲੋਕ ਜੇ ਕੁਛ ਕਮਾਉਣਗੇ ਤਾਂ ਆਪਦੇ ਨਵੀਂ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਉਹਨਾਂ ਵਾਸਤੇ ਬਚਾਉਣਗੇ, ਨਹੀਂ ਤਾਂ ਇਹ ਕਾਰਪੋਰੇਟ ਘਰਾਣੇ ਆਪਾਂ ਨੂੰ ਲੁੱਟਣ ਲਈ, ਖਤਮ ਕਰਨ ਲਈ ਆਪਾਂ ਨੂੰ ਬੈਠੇ ਆ, ਵਿਉਂਤਾਂ ਬਣਾਈ ਜਾਂਦੇ ਆ। ਪਹਿਲਾਂ ਕਾਲੇ ਕਾਨੂੰਨ ਬਣਾ ਦਿੰਦੇ ਆ, ਫਿਰ ਕੁਛ ਹੋਰ, ਕੁਛ ਹੋਰ, ਕੁਛ ਹੋਰ। ਇਹਨਾਂ ਦਾ ਤਾਂ ਅੰਤ ਹੀ ਨਹੀਂ ਯਾਰ ਕੋਈ। ਹੁਣ ਵੀ ਆਪਾਂ ਦੁਖੀ ਹੋ ਹੀ ਗਏ ਆ ਉੱਥੇ, ਸੁੱਖ ਦਾ ਸਾਹ ਤਾਂ ਹੈ ਹੀ ਨਹੀਂ ਗਾ ਕੋਈ। ਤੇ ਇਹ ਨਾ ਪੰਜਾਬੀਓ ਗੱਲਾਂ ਯਾਦ ਰੱਖਿਆ ਕਰੋ। ਹੁਣ ਦੇਖੋ ਹਰਿਆਣਾ ਫੇਰ ਆਪਣੇ ਨਾਲ ਬਾਂਹ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ। ਧੰਨਵਾਦ ਆ ਯਾਰ ਉਹਨਾਂ ਦਾ ਵੀ, ਬੰਦੇ ਘੈਂਟ ਆ ਉਹ ਵੀ, ਸਿਰਾ ਹੀ ਆ। ਤੇ ਮੈਂ ਪਤਾ ਕੀ ਕਹਿਣਾ, ਮੈਂ ਕਹਿਣਾ ਵੀ ਜਿਹੜੇ ਨੌਜਵਾਨ ਆ, ਜਦੋਂ ਕੋਈ ਸੰਘਰਸ਼ ਵਿੱਢਿਆ ਜਾਂਦਾ, ਕੋਈ ਸੰਘਰਸ਼ ਨੂੰ ਕੋਈ ਗਤੀ ਦਿੱਤੀ ਜਾਂਦੀ ਆ, ਤਾਂ ਉਹ ਨੌਜਵਾਨ ਹੀ ਦੇ ਸਕਦੇ ਆ। ਨੌਜਵਾਨਾਂ ਤੋਂ ਬਿਨਾਂ ਬਦਲਾਅ ਨਹੀਂ ਕੀਤਾ ਜਾ ਸਕਦਾ। ਨੌਜਵਾਨ ਹੀ ਜੇ ਆਪਾਂ ਨੂੰ ਵਿਕਾਸ ਦੀਆਂ ਰਾਹਾਂ ਦਿਖਾ ਸਕਦੇ ਆ ਤਾਂ ਨੌਜਵਾਨ ਹੀ ਆ। ਨੌਜਵਾਨ ਹੀ ਆ ਜਿਹੜੇ ਹੌਸਲਾ ਰੱਖਦੇ ਹੁੰਦੇ ਆ ਕੁਛ ਕਰ ਗੁਜ਼ਰਨ ਦਾ। ਨਹੀਂ ਤਾਂ ਜਿਹੜੇ 80 ਪਲੱਸ ਵਾਲੇ ਆ ਜਾਂ 70 ਸਾਲ ਵਾਲੇ ਆ, ਇਹਨਾਂ ਨੂੰ ਤਾਂ ਇਹ ਇੰਨੇ ਕੁ ਜਣਿਆਂ ਨਾਲ ਇਹਨਾਂ ਨਾਲ ਐਂ ਹੁੰਦਾ ਵੀ ਜੇ ਕੁਛ ਅਸੀਂ ਬੋਲਿਆ, ਫਲਾਨਾ ਨਾ ਗੁੱਸੇ ਹੋ ਜੇ, ਧੌਂਕਾ ਨਾ ਗੁੱਸੇ ਹੋ ਜੇ, ਇਹਦਾ ਆਹ ਰਿਜ਼ਲਟ ਨਿਕਲ ਜੂ, ਉਹਦਾ ਐਂ ਰਿਜ਼ਲਟ ਨਿਕਲ ਜੂ, ਫਲਾਨਾ ਬੰਦਾ ਸਾਡੇ ਉਲਟ ਹੋ ਜੂ, ਸਾਨੂੰ ਫੰਡ ਆਉਣਾ ਬੰਦ ਹੋ ਜੂ, ਫਿਰ ਅਸੀਂ ਰਾਸ਼ਨ ਘੁਟਾਲੇ ਵੀ ਕਰਨੇ ਹੁੰਦੇ ਆ। ਪਹਿਲਾਂ ਵੀ ਖਾਧੀ ਆ ਇਹਨਾਂ ਨੇ ਰਾਸ਼ਨ ਰੂਸ਼ਨ, ਜਿਹੜਾ ਰਾਸ਼ਨ ਇਕੱਠਾ ਹੋਇਆ ਸੀ ਨਾ ਪਿਛਲੀ ਵਾਰੀ ਅੰਦੋਲਨ ਦੇ ਵਿੱਚ, ਕੁਛ ਬੰਦੇ ਖਾ ਗਏ ਸੀ, ਤੁਹਾਨੂੰ ਪਤਾ ਹੀ ਹੈ ਸਾਰਾ ਕੁਛ, ਹੈ ਨਾ, ਆਪਦੇ ਮੂੰਹੋਂ ਵੀ ਮੰਨੇ ਆ ਕੁਛ ਲੋਕ। ਚਲੋ ਉਹ ਆਪਾਂ ਗੱਲਾਂ ਨਹੀਂ ਕਰਦੇ ਯਾਰ, ਹੈ ਨਾ, ਵੀ ਆਪਣਾ ਮਕਸਦ ਆ ਵੀ ਅੰਦੋਲਨ ਸਫਲ ਹੋਣਾ ਚਾਹੀਦਾ, ਵੀ ਅਸੀਂ ਕੋਈ ਬਗਾਵਤੀ ਗੱਲ ਨਹੀਂ ਕਰਨਾ ਚਾਹੁੰਦੇ। ਪਰ ਯਾਰ ਪਤਾ ਕੀ ਹੈ, ਸਿਆਣੇ ਹੋਣ ਦੀ ਵੀ ਲੋੜ ਆ। ਆਹ ਜਿਹੜੇ ਆਪਾਂ ਮੋਬਾਈਲ ਤੇ ਵੀਡੀਓ ਦੇਖ ਰਹੇ ਆ, ਸਾਡਾ ਮਕਸਦ ਆ ਵੀ ਲੋਕੋ ਜਾਗਰੂਕ ਹੋ ਜਾਓ, ਵੱਧ ਤੋਂ ਵੱਧ ਜਾਣਕਾਰੀ ਤੁਹਾਡੇ ਕੋਲੇ ਹੋਊਗੀ ਤਾਂ ਤੁਹਾਨੂੰ ਕੋਈ ਬੇਵਕੂਫ ਨਾ ਬਣਾ ਸਕੇ, ਬੇਵਕੂਫ ਨਾ ਬਣਾ ਸਕੇ, ਕਿਉਂਕਿ ਪਹਿਲਾਂ ਆਪਾਂ ਬੇਵਕੂਫ ਬਣ ਚੁੱਕੇ ਆ। ਹੁਣ ਤੱਕ, ਹੁਣ ਜਿਹੜਾ ਅੰਦੋਲਨ ਆਪਾਂ ਸ਼ੁਰੂ ਕੀਤਾ, ਦੇਖੋ ਕਿੰਨਾ ਕੁਛ ਯਾਰ ਜ਼ੁਲਮ ਹੋਇਆ ਆਪਣੇ ਤੇ, ਹੈ ਨਾ, ਵੀ ਕਿੰਨੀਆਂ ਆਪਾਂ ਕੰਡਿਆਲੀਆਂ ਤਾਰਾਂ, ਕਿੰਨੇ ਅੱਥਰੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ ਖਾ ਕੇ ਜੇ ਆਪਾਂ ਉੱਥੇ ਜਾ ਕੇ ਧਰਨੇ ਵਾਲੀ ਜਗ੍ਹਾ ਤੇ ਪਹੁੰਚਾਂਗੇ ਜਾਂ ਪਹੁੰਚੇ ਹਾਂ, ਜਾਂ ਵੀ ਜੋ ਵੀ ਹੁਣ ਅਰੈਸਟਾਂ ਪਈਆਂ, ਹੈ ਨਾ, ਕਿੰਨਾ ਆਪਾਂ ਨੂੰ ਡਰਾਇਆ ਧਮਕਾਇਆ ਗਿਆ, ਪਰ ਦੇਖੋ ਵੀ ਆਪਣੇ ਹੌਸਲੇ ਕਿਵੇਂ, ਹਜੇ ਵੀ ਜਜ਼ਬਾ ਫੁੱਲ ਆ ਪੰਜਾਬੀਆਂ 'ਚ, ਹਰਿਆਣੇ ਵਾਲਿਆਂ 'ਚ ਵੀ ਆ, ਕਿਉਂਕਿ ਗਰਮ ਖੂਨ ਆ, ਨੌਜਵਾਨ ਅੱਗੇ ਆ, ਨੌਜਵਾਨ ਹੀ ਕਰੀ ਜਾਂਦੇ ਸਾਰਾ ਕੁਛ, ਤੇ ਨੌਜਵਾਨ ਹੀ ਕਰਨਗੇ। ਤੇ ਜਿਹੜੇ ਆਹ, ਇਹ ਤਾਂ ਸਿਰਫ ਸਟੇਜਾਂ ਤੋਂ ਐਂ ਕਹਿ ਸਕਦੇ ਆ, ਜਿਹੜਾ ਨੌਜਵਾਨ ਤਰੱਕੀ ਕਰਨ ਦੀ ਕੋਸ਼ਿਸ਼ ਕਰੂਗਾ ਨਾ, ਵੀ ਆਪਾਂ ਨੂੰ ਹੱਕ ਦਿਵਾਉਣ ਲਈ ਬੋਲੂਗਾ ਜਾਂ ਕੁਛ ਕਰੂਗਾ, ਇਹ ਤੁਹਾਨੂੰ ਸਟੇਜਾਂ ਤੋਂ ਖੜ੍ਹ ਕੇ ਨਾ ਕੁਛ ਜਿਹੜੇ ਗਦਾਰ ਆ, ਗਦਾਰਾਂ ਨੂੰ ਪਛਾਣੋ। ਗਦਾਰ ਉਹਨੂੰ ਕਹਿਣਗੇ, ਇਹ ਫਲਾਨਾ ਬੰਦਾ ਗਦਾਰ ਆ ਬਈ, ਤੇ ਆਪਾਂ ਵੀ ਉਹਦੇ ਮਗਰ ਲੱਗ ਜਾਂਦੇ ਆ। ਸਟੇਜ ਤੋਂ ਜਿਹੜੀ ਗੱਲ ਬੋਲੀ ਜਾਂਦੀ ਹੈ, ਜਦੋਂ ਉਹ ਕਹਿ ਦਿੰਦੇ ਆ ਵੀ ਫਲਾਨਾ ਬੰਦਾ ਗਦਾਰ ਆ, ਆਪਾਂ ਤਰਕ ਤੁਰਕ ਕਰਦੇ ਹੀ ਨਹੀਂ ਯਾਰ ਕੁਛ। ਉਦੋਂ ਵੀ ਕਹਿੰਦੇ ਹੁੰਦੇ ਸੀ, ਅਖੀਰ ਦਾ ਪਲਟੀਨਾ ਲੈ ਕੇ ਭੱਜ ਗਿਆ। ਦੱਸ ਲੈ ਯਾਰ, ਉਹਦੀ ਭਾਵਨਾ ਦੇਖੋ ਯਾਰ ਬੰਦੇ ਦੀ, ਉਹ ਪਲਟੀਨਾ ਲੈ ਕੇ ਭੱਜਣ ਵਾਲਾ। ਹੁਣ ਜਿਹੜੇ ਬੰਦਾ ਉਹਨੂੰ ਕਹਿ ਰਿਹਾ ਸੀ ਨਾ ਵੀ ਪਲਟੀਨਾ ਲੈ ਕੇ ਭੱਜ ਜਾ, ਤੇ ਉਹੀ ਉਹਦੀ ਵੀਡੀਓ ਬਣਾਈ ਜਾਂਦਾ ਹੁੰਦਾ ਕਿ ਇਹ ਪਲਟੀਨਾ ਲੈ ਕੇ ਭੱਜੀ ਜਾਂਦਾ। ਦੱਸੋ ਯਾਰ ਵੀ ਕੀ ਹੈ ਨਾ, ਇਹ ਪਲਾਂਟ ਕੀਤੇ ਹੋਏ ਬੰਦੇ ਆ। ਅਸੀਂ ਕਿਸੇ ਤੇ ਦੋਸ਼ ਨਹੀਂ ਲਾਉਂਦੇ ਵੀ ਹੁਣ ਦੇਖੋ ਵੀ ਨਹੀਂ ਤਾਂ ਤੁਸੀਂ ਆਪ ਸੋਚੋ ਪੰਜਾਬੀਓ ਵੀ ਇਹ 16 ਤਰੀਕ ਹੀ 16 ਤਰੀਕ ਕਿਉਂ ਕਰੀ ਜਾਂਦੇ ਆ? ਵੀ ਇਹ ਹੁਣ ਜਦੋਂ ਬਾਕੀ ਜਣੇ ਜਾਈ ਜਾਂਦੇ ਧਰਨੇ ਤੇ ਵੀ, ਹੈ ਨਾ, ਡਾਂਗਾਂ ਡੂੰਗਾਂ ਤੁਸੀਂ ਵੀ ਖਾਓ। ਤੁਸੀਂ ਇਕੱਲਾ ਸੁੱਖ ਕੇ ਦਿੱਤਾ ਵੀ ਤੁਸੀਂ ਇਕੱਲਾ ਫੰਡ ਲੈਣ ਹੀ ਜਾਣਾ? ਤੁਸੀਂ ਵੀ ਡਾਂਗਾਂ ਡੂੰਗਾਂ ਖਾਓ ਜਾ ਕੇ ਧਰਨੇ 'ਚ, ਜਿਹੜੇ ਉੱਥੇ ਤਸ਼ੱਦਦ ਹੋਈ ਜਾਂਦਾ, ਤੁਸੀਂ ਵੀ ਸਹੋ ਜਾ ਕੇ, ਕਿ ਤੁਸੀਂ ਬਸ ਜਾ ਕੇ ਉੱਥੇ ਲੰਬੇ ਲੰਬੇ ਜਿਹੇ ਕੋਟ ਪਾ ਕੇ ਵੱਡੇ ਵੱਡੇ ਭਾਸ਼ਣ ਦੇਣੇ ਆ, ਹੈਂ? ਸਮਝੋਂ ਬਾਹਰ ਹੋਇਆ ਪਿਆ ਯਾਰ ਕੰਮ। ਆਪਣੇ ਲੋਕ ਪਤਾ ਨਹੀਂ ਕਦੋਂ ਸਿਆਣੇ ਹੋਣਗੇ, ਹਜੇ ਵੀ ਇਹਨਾਂ ਨੂੰ ਲੀਡਰ ਮੰਨੀ ਜਾਂਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਲੀਡਰਾਂ ਵਾਲਾ ਕੀਤਾ ਕੀ ਇਹਨਾਂ ਨੇ, ਸਮਝ ਹੀ ਨਹੀਂ ਆਉਂਦੀ।
ਅਖੇ ਫਲਾਨੀ ਸਰਕਾਰ ਗਲਤ ਆ, ਧਮਕੀ ਸਰਕਾਰ ਗਲਤ ਆ। ਤੇ ਤੁਸੀਂ ਫਿਰ ਗੱਲ ਕਰਨ ਤਾਂ, ਮੀਟਿੰਗ ਕਰਨ ਤਾਂ ਤੁਸੀਂ ਜਾਂਦੇ ਹੁੰਦੇ ਹੋ, ਹੈਂ? ਤੇ ਤੁਸੀਂ ਫਿਰ ਸਾਰੀ ਗੱਲ ਸਾਫ਼ ਕਿਉਂ ਨਹੀਂ ਦੱਸਦੇ ਹੁੰਦੇ ਪੀਸੀ 'ਚ, ਪ੍ਰੈਸ ਕਾਨਫਰੰਸ 'ਚ? ਉਦੋਂ ਤਾਂ ਅੱਧੀਆਂ ਗੱਲਾਂ ਲੁਕੋ ਲੈਂਦੇ ਆ ਲੋਕਾਂ ਤੋਂ। ਲੋਕਾਂ ਨੂੰ ਦੱਸਿਆ ਕਰੋ ਵੀ ਆਹ ਕੰਡੀਸ਼ਨ ਆ। ਉਦੋਂ ਤਾਂ ਆਪਦੇ ਸੌਦੇਬਾਜ਼ੀਆਂ ਕਰਨੀਆਂ ਹੁੰਦੀਆਂ ਵੀ ਭਾਈ ਵੀ ਮੇਰਾ ਹਿੱਸਾ ਇੰਨਾ ਰੱਖ ਲਓ, ਮੇਰਾ ਇੰਨਾ ਅਸਰ, ਮੈਂ ਨਹੀਂ ਬੋਲਦਾ, ਫਲਾਨਾ ਨਹੀਂ ਬੋਲਦਾ। ਉਦੋਂ ਤਾਂ ਸਰਕਾਰਾਂ ਨਾਲ ਤੁਸੀਂ ਅੱਖ 'ਚ ਅੱਖ ਪਾ ਕੇ ਗੱਲ ਹੀ ਨਹੀਂ ਕਰ ਸਕਦੇ। ਸੈਂਟਰ ਸਰਕਾਰ ਆਪਣੇ ਨਾਲ ਕਿੰਨਾ ਧੱਕਾ ਕਰ ਰਹੀ ਹੈ ਕਿਸਾਨਾਂ ਨਾਲ। ਹੁਣ ਮੇਰੀ ਗੱਲ ਸੁਣੋ, ਕਾਰਪੋਰੇਟ ਘਰਾਣਿਆਂ ਦੇ ਜਿਹੜੇ ਆਹ ਕਰਜ਼ੇ ਕੁਰਜ਼ੇ ਮਾਫ਼ ਕਰ ਦਿੰਦੀ ਹੈ, ਹੈ ਨਾ ਸਰਕਾਰ, ਕਿੰਨੇ ਕਿੰਨੇ ਕਰੋੜ ਲੈ ਕੇ ਉਹ ਬਾਹਰ ਭੱਜ ਜਾਂਦੇ ਆ ਬਾਹਰਲੇ ਮੁਲਕਾਂ 'ਚ, ਕੋਈ ਕਾਰਵਾਈ ਨਹੀਂ। ਤੇ ਇੱਧਰ ਕਿਸਾਨਾਂ ਦਾ ਕਰਜ਼ਾ ਮਾਫ਼ ਨਹੀਂ ਹੋ ਸਕਦਾ ਯਾਰ, ਹੈਂ? ਹੁਣ ਕਿਸਾਨ ਤਾਂ ਇੱਧਰ ਐਂ ਦੁਖੀ ਆ ਵੀ ਇੱਧਰ ਸਾਡਾ ਹੁਣ ਉਹ ਦਿੱਲੀ ਅੰਦੋਲਨ ਕਰਕੇ ਵੀ ਹੁਣ ਸਾਡਾ ਦੁੱਧ ਡੈਰੀਆਂ 'ਤੇ ਪੈਣੋਂ ਰੁਕ ਜਾਊਗਾ। ਮੁਸੀਬਤ ਬਣੀ ਪਈ ਆ ਵੀ ਹੁਣ ਡੈਰੀਆਂ 'ਤੇ ਦੁੱਧ ਕਿਵੇਂ ਪਾਇਆ ਜਾਵੇ। ਕਿਸਾਨ ਤਾਂ ਵਿਚਾਰੇ ਨਿੱਕੇ ਨਿੱਕੇ ਛੋਟੇ ਕਿਸਾਨ ਆ ਜਿਹੜੇ, ਉਹਨਾਂ ਨੂੰ ਤਾਂ ਐਂ ਨਿੱਕੀ ਨਿੱਕੀ ਗੱਲ 'ਤੇ ਹੋ ਜਾਂਦੀ ਆ ਤੇ ਸੋਚਦੇ ਹੀ ਨਹੀਂ ਕੁਛ ਯਾਰ। ਵੀ ਜਦੋਂ ਕਾਰਪੋਰੇਟ ਘਰਾਣਿਆਂ ਦਾ ਤੁਸੀਂ ਕਰਜ਼ਾ ਮਾਫ਼ ਕਰੀ ਜਾਂਦੇ ਆ ਸਰਕਾਰੇ, ਸੈਂਟਰ ਸਰਕਾਰੇ, ਤੇ ਹੁਣ ਮਤਲਬ ਆਹ ਜਿਹੜੀ ਜਿਨ੍ਹਾਂ ਨੇ GDP ਜਿਨ੍ਹਾਂ ਨੇ ਚੱਕਣੀ ਆ ਦੇਸ਼ ਦੀ, ਪੈਸੇ ਨੂੰ ਜਿਹਨੇ ਡਾਲਰ ਦੇ ਮੁਕਾਬਲੇ ਰੁਪਈਏ ਨੂੰ ਸਟਰੋਂਗ ਕਰਨਾ ਕਿਸਾਨਾਂ ਨੇ, ਰੀੜ੍ਹ ਦੀ ਹੱਡੀ ਆ ਆਰਥਿਕਤਾ ਦੀ ਆਪਣੇ ਦੇਸ਼ ਦੀ, ਆਰਥਿਕ ਢਾਂਚਾ ਜਿਹੜਾ ਬਜਟ ਜਿਹਨੇ ਖੜ੍ਹਾ ਕਰਨਾ ਆਪਣੇ ਦੇਸ਼ ਦਾ, ਤੁਸੀਂ ਉਸੇ ਕਿਸਾਨ ਨੂੰ ਹੀ ਮਾਰੀ ਜਾਂਦੇ ਹੋ ਯਾਰ। ਤੁਹਾਡੀ ਨੀਤੀ ਆਯੋਗ ਕੀ ਕਰੀ ਜਾਂਦੀ ਹੈ, ਸਮਝ ਹੀ ਨਹੀਂ ਆ ਰਹੀ। ਮੇਰੀਆਂ ਗੱਲਾਂ ਕਈਆਂ ਨੂੰ ਨਾ ਐਂ ਲੱਗਦਾ ਹੋਊਗਾ ਵੀ ਉਹ ਵੀ ਬਸ ਵੀ ਗਲਤ ਆ ਜਾਂ ਕੀ ਆ। ਮੇਰੀਆਂ ਗੱਲਾਂ 'ਤੇ ਨਾ ਗੌਰ ਕਰਿਓ, ਸੋਚਿਓ ਵੀ ਕੀ ਗੱਲਬਾਤ ਆ। ਜਿਹੜੇ ਮੇਰੀ ਗੱਲਬਾਤ ਨਾਲ ਸਹਿਮਤ ਆ, ਹੁਣ ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਸੀਗਾ ਵੀ ਹਾਂ ਵੀ ਆਹ ਚੀਜ਼ ਦੀ ਉੱਥੇ ਲੋੜ ਆ, ਆਹ ਲੱਕੜਾਂ ਦੀ ਲੋੜ ਨਹੀਂ, ਜਾਂ ਗਰਮ ਹੁਣ ਠੰਡ ਆ ਤੇ ਆਹ ਉਹਨੇ 2500 ਦੇ ਕਰੀਬ ਉਹ ਇੱਕ ਵਾਰੀ ਹੈ ਨਾ ਵੀ ਉਹ ਭੇਜਿਆ ਸੀਗਾ। ਸਮੇਂ ਸਮੇਂ 'ਤੇ ਜਾ ਕੇ ਤੇ ਪੁੱਛਦਾ ਹੁੰਦਾ ਸੀ, ਹਾਂ ਬਜ਼ੁਰਗੋ ਕੀ ਚਾਹੀਦਾ ਕੀ ਨਹੀਂ। ਉਹ ਚੀਜ਼ਾਂ ਹੁਣ ਦੇਖੋ ਵੀ ਇੰਨਾ ਦਰਦ ਰੱਖਣ ਵਾਲਾ ਯਾਰ, ਹੈ ਨਾ, ਕੋਈ ਉੱਥੇ ਵਾਸ਼ਿੰਗ ਮਸ਼ੀਨ ਭੇਜਦਾ ਹੁੰਦਾ ਸੀ ਵੀ ਇਹਨਾਂ ਨੇ ਕੱਪੜੇ ਧੋਣੇ ਆ। ਹੁਣ ਦੇਖੋ ਵੀ ਉੱਥੇ ਕੋਈ ਫਲੱਸ਼ ਦਾ ਸਿਸਟਮ ਨਹੀਂ ਸੀਗਾ, ਕੋਈ ਕਾਸੇ ਦਾ ਸਿਸਟਮ ਨਹੀਂ ਸੀਗਾ, ਨੈੱਟ ਬੰਦ ਕੀਤਾ ਪਿਆ ਉੱਥੇ, ਹੈ ਨਾ, ਕਿੰਨਾ ਕੁਛ ਹੋਇਆ ਪਿਆ ਯਾਰ। ਤੇ ਵੀ ਇਹ ਚੀਜ਼ਾਂ ਦੀ ਹੁਣ ਇਹ ਜਿਹੜੇ ਆਪਣੇ ਅਮੀਰ ਲੋਕ ਆ, ਉਹਨਾਂ ਨੂੰ ਵੀ ਦੇਖਣਾ ਚਾਹੀਦਾ ਵੀ ਯਾਰ ਤੁਸੀਂ ਆਪਦੇ ਜਿਹੜੇ ਬਾਹਰਲੇ, ਬਾਹਰ ਬੈਠੇ ਹੋ ਤੁਸੀਂ, ਉਹ ਸਿੱਧੇ ਕਿਸਾਨ ਆਗੂਆਂ ਨੂੰ ਫੰਡ ਨਾ ਦਿਓ। ਜੇ ਤੁਸੀਂ ਫੰਡ ਦੇਣਾ ਤਾਂ ਛੋਟੇ ਕਿਸਾਨਾਂ ਨੂੰ ਦਿਓ, ਜਿਹੜੇ ਉੱਥੇ ਟਰੈਕਟਰ ਲੈ ਕੇ ਜਾਂਦੇ ਆ। ਸਿੱਧੀ ਅਗਲੇ ਕਿਸਾਨਾਂ ਦੇ ਖਾਤੇ ਲਓ, ਉਹਨਾਂ ਦੇ ਖਾਤਿਆਂ 'ਚ ਪੈਸੇ ਪਾਓ। ਕਿਉਂਕਿ ਜਦੋਂ ਤੁਸੀਂ ਇੱਕ ਬੌਸ ਨੂੰ ਪੈਸੇ ਪਾ ਦਿੰਦੇ ਹੋ, ਬੌਸ 50% ਪਾਸਾ ਵੰਡ ਦਿੰਦਾ, 50% ਖਾਤੇ 'ਚ ਆਪਦੇ ਕੋਲੇ ਜੋੜ ਲੈਂਦਾ।
ਚਲੋ ਅਸੀਂ ਕਿਸੇ ਤੇ ਦੋਸ਼ ਨਹੀਂ ਲਾਉਂਦੇ, ਬਾਅਦ 'ਚ ਇਹ ਕਹਿ ਦਿੰਦੇ ਆ ਤੁਸੀਂ ਬਿਨਾਂ ਸਬੂਤਾਂ ਤੋਂ ਬੋਲੀ ਜਾਂਦੇ ਹੋ ਐਵੇਂ। ਤੇ ਵੀ ਪਤਾ ਕੀ ਹੈ ਵੀ ਨਾ ਹੀ ਸਾਡਾ ਕੋਈ ਕਿਸੇ ਦਾ ਨਾਂ ਲੈ ਕੇ, ਅਸੀਂ ਤਾਂ ਵੀਡੀਓ 'ਚ ਦੇਖ ਲਓ ਭਲਾ ਜੇ ਅਸੀਂ ਨਾਂ ਨਹੀਂ ਕਿਸੇ ਦਾ ਲਿਆ, ਐਵੇਂ ਕੱਲ੍ਹ ਨੂੰ ਇਹ ਹੈ ਨਾ ਵੀ ਐਵੇਂ ਉਲਝਾਉਂਦੇ ਆ ਬਾਅਦ 'ਚ ਬੰਦੇ ਨੂੰ। ਵੀ ਅਸੀਂ ਤਾਂ ਐਂ ਕਹਿੰਦੇ ਆ ਵੀ ਸਿਰਫ ਵੀ ਪੰਜਾਬੀਓ, ਗੁਰਬਾਣੀ ਨੇ ਆਪਾਂ ਨੂੰ, ਜਿਹੜੀ ਆਪਣੀ ਗੁਰਬਾਣੀ, ਆਪਣਾ 11ਵਾਂ ਗੁਰੂ ਆ ਜਿਹੜਾ, ਉਹਨੇ ਆਪਾਂ ਨੂੰ ਤਰਕ ਕਰਨਾ ਸਿਖਾਇਆ। ਤੁਸੀਂ ਨਾ ਜਿਹੜੀ ਇਨਫੋਰਮੇਸ਼ਨ ਤੁਹਾਨੂੰ ਕਿਤੋਂ ਵੀ ਮਿਲਦੀ ਆ, ਉਹਨੂੰ ਪਹਿਲਾਂ ਉਹਦੇ 'ਤੇ ਤਰਕ ਕਰਿਆ ਕਰੋ ਵੀ ਇਹ ਕੀ ਗੱਲ ਹੈ, ਠੀਕ ਹੋ ਸਕਦੀ ਆ। ਜੇ ਤੁਹਾਨੂੰ ਲੱਗੇ ਵੀ ਹਾਂ ਇਹ ਠੀਕ ਹੋ ਸਕਦੀ ਆ, ਤਰਕ ਦੇ ਆਧਾਰ 'ਤੇ ਜੇ ਉਹ ਸਹੀ ਨਿਕਲਦੀ ਹੈ ਤਾਂ ਅਗਲੇ ਦੀ ਗੱਲ ਮੰਨੋ, ਤਾਂ ਨਹੀਂ ਤਾਂ ਕਹਿ ਦਿਓ ਬਾਈ ਤੇਰੀ ਗੱਲ ਗਲਤ ਆ। ਸਾਡੀ ਵੀਡੀਓ ਦੇ ਥੱਲੇ ਵੀ ਤੁਸੀਂ ਲਿਖਣਾ ਪੰਜਾਬੀਓ, ਹਰਿਆਣੇ ਵਾਲਿਓ ਤੁਸੀਂ ਵੀ ਲਿਖ ਦਿਓ। ਤੇ ਦੂਜੀ ਗੱਲ ਹੋਰ, ਤੁਸੀਂ ਨਾ ਯਾਰ ਇੱਕ ਹਿੰਦੀ 'ਚ ਵੀ ਵੀਡੀਓ ਪਾਓ, ਜਿਹੜੀ ਜਾਣਕਾਰੀ ਆਪਣੇ ਨਾਲ ਕੀ ਕੁਛ ਹੋ ਰਿਹਾ, ਕੀ ਕੁਛ ਧੱਕੇ ਹੋ ਰਿਹਾ, ਹਿੰਦੀ 'ਚ ਵੀ ਪਾਇਆ ਕਰੋ, ਤਾਂ ਜੋ ਸਾਰੇ ਦੇਸ਼ ਨੂੰ, ਨੈਸ਼ਨਲ ਮੀਡੀਆ ਨੂੰ ਵੀ ਆਪਣੀ, ਕਿਉਂਕਿ ਨੈਸ਼ਨਲ ਮੀਡੀਆ ਤਾਂ ਆਪਣੀ ਹੱਕੀ ਮੰਗਾਂ ਵਾਲੀ ਕੋਈ ਵੀਡੀਓ ਪਾਉਂਦਾ ਨਹੀਂ ਗਾ ਆਪਦੇ ਚੈਨਲਾਂ 'ਤੇ। ਜੇ ਆਪਣੀ ਵੀਡੀਓ ਹਿੰਦੀ 'ਚ ਹੋਊਗੀ ਤਾਂ ਸਾਰੇ ਦੇਸ਼ ਨੂੰ ਪਤਾ ਲੱਗੂ ਵੀ ਕਿਸਾਨਾਂ ਨਾਲ ਧੱਕਾ ਹੋਈ ਜਾਂਦਾ ਬਈ, ਪੰਜਾਬੀਆਂ ਨਾਲ ਧੱਕਾ ਹੋਈ ਜਾਂਦਾ, ਹਰਿਆਣੇ ਵਾਲਿਆਂ ਨਾਲ ਧੱਕਾ ਹੋਈ ਜਾਂਦਾ। ਉਹ ਦੂਜੇ ਸੂਬਿਆਂ 'ਚ ਜਿਹੜੀਆਂ ਵੋਟਾਂ ਪਈ ਜਾਂਦੀਆਂ, ਉੱਥੇ ਵੋਟਾਂ 'ਚ ਵੋਟਾਂ ਘਟਣ ਉਹਨਾਂ ਦੀਆਂ, ਉਹਨਾਂ ਨੂੰ ਅਕਲ ਆਵੇ ਭੋਰਾ। ਨਹੀਂ, ਪੰਜਾਬੀਆਂ ਦੀਆਂ 13 ਸੀਟਾਂ ਨੂੰ ਤਾਂ ਉਹ ਗਿਣਦੇ ਹੀ ਨਹੀਂ। ਉਹ ਕਹਿੰਦੇ ਵੀ ਤੁਹਾਡੇ 13 ਐਮਪੀਆਂ ਤੋਂ ਅਸੀਂ ਕੀ ਲੈਣਾ। ਤਾਂ ਹੀ ਆ ਇਹ ਜਿਹੇ ਮਨ ਮਰਜ਼ੀ ਨਾਲ ਕਾਨੂੰਨ ਜਿਹੇ ਬਣਾਈ ਜਾਂਦੇ ਆ ਪੁੱਠੇ ਸਿੱਧੇ, ਐਮਐਸਪੀ ਨਹੀਂ ਦਿੰਦੇ ਆਪਾਂ ਨੂੰ, ਤਾਂ ਹੀ ਨਹੀਂ ਆਪਾਂ ਨੂੰ ਅਣਗੌਲਿਆ ਕੀਤਾ ਹੋਇਆ ਉਹਨਾਂ ਨੇ। ਹਿੰਦੀ 'ਚ ਵੀਡੀਓ ਪਾ ਕੇ ਸਾਰੇ ਦੇਸ਼ 'ਚ ਨਾ ਬਦਨਾਮੀ ਕਰੋ ਇਹਨਾਂ ਦੀ, ਵੀ ਐਂ ਕਰਕੇ ਵੀ ਬਾਈ ਇਹ ਸਾਡੇ ਨਾਲ ਧੱਕਾ ਕਰੀ ਜਾਂਦੇ ਆ, ਗਰੀਬ ਕਿਸਾਨ ਨੂੰ ਮਾਰੀ ਜਾਂਦੇ ਆ, ਕਾਰਪੋਰੇਟ ਘਰਾਣਿਆਂ ਨੂੰ ਚੱਕੀ ਜਾਂਦੇ ਆ। ਦੱਸੋ ਲੈ ਵੀ ਕਾਰਪੋਰੇਟ ਘਰਾਣੇ ਕੀ ਕਰ ਦੇਣਗੇ? ਦੇਸ਼ ਦੀ ਜੀਡੀਪੀ ਤਾਂ ਛੋਟੇ ਕਿਸਾਨਾਂ ਨੇ, ਲਘੂ ਉਦਯੋਗਾਂ ਵਾਲਿਆਂ ਨੇ ਚੱਕਣੀ ਆ। ਹੁਣ ਦੱਸੋ, ਕਿਸਾਨ ਦਾ ਜਿਹੜਾ ਟਮਾਟਰ ਆ, ਇਹਦੀ ਸੌਸ ਬਣਾ ਕੇ ਨਹੀਂ ਕਿਸਾਨ ਨੂੰ ਵੇਚਣ ਦੀ ਟ੍ਰੇਨਿੰਗ ਦਿੱਤੀ ਜਾ ਸਕਦੀ ਵੀ ਬਾਹਰਲੇ ਦੇਸ਼ਾਂ 'ਚ ਐਕਸਪੋਰਟ ਕੀਤੀ ਜਾ ਸਕੇ? ਚਲੋ ਗੱਲਾਂ ਬਹੁਤ ਆ ਤੇ ਆਪਾਂ ਕੱਲ੍ਹ ਨੂੰ ਦੁਬਾਰਾ ਫੇਰ ਵੀਡੀਓ ਲੈ ਕੇ ਆਵਾਂਗੇ। ਤਦ ਤੱਕ ਲਈ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਤੁਸੀਂ ਆਪਦੇ ਸੁਝਾਅ ਸਾਨੂੰ ਜ਼ਰੂਰ ਦੇਣੇ ਆ ਜੀ। ਧੰਨਵਾਦ ਜੀ, ਵੀਡੀਓ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।